ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਇੱਕ ਚੰਗੇ ਜਿਹੇ ਕਮੈਂਟ ਨਾਲ ਸ਼ੁਰੂਆਤ। ਅੱਜ ਦਾ ਕਮੈਂਟ ਸੀ ਸਾਡੀ ਇੱਕ ਬੱਚੀ ਵੱਲੋਂ ਤੇ ਕਹਿੰਦੇ ਕਿ ਆਂਟੀ ਜੀ, ਤੁਸੀਂ ਆਪਣੇ ਵਾਲ ਡਾਈ ਕਿਉਂ ਨਹੀਂ ਕਰਦੇ? ਤੁਸੀਂ ਆਪਣੇ ਪਲੀਜ਼ ਵਾਲ ਡਾਈ ਕਰ ਲਓ। ਤੇ thank you ਬੇਟਾ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਜੋ ਮੇਰੇ ਬਾਰੇ ਇੰਨਾ ਸੋਚਦੇ ਆ। ਤੇ ਬੇਟਾ ਠੀਕ ਹੈ, ਮੈਂ ਇਦਾਂ ਹੀ ਖੁਸ਼ ਹਾਂ ਬੇਟਾ। ਇੱਕ ਹੋਰ ਭੈਣ ਦਾ ਵੀ ਕਮੈਂਟ ਆਇਆ, ਕਹਿੰਦੇ ਕਿ ਭੈਣੇ, ਮੈਂ ਇਹ ਤੇ ਨਹੀਂ ਪੁੱਛੂੰਗੀ ਕਿ ਤੁਸੀਂ ਵਾਲ ਜਾਂ ਕੇਸ ਆਪਣੇ ਜਿਹੜੇ ਆ ਚਿੱਟੇ ਕਿਉਂ ਰੱਖੇ ਆ, ਪਰ ਇਹਦਾ ਰਾਜ਼ ਜ਼ਰੂਰ ਦੱਸਿਓ। ਤੇ ਇਹਦੇ ਵਿੱਚ ਭੈਣੇ ਕੋਈ ਰਾਜ਼ ਵਾਲੀ ਗੱਲ ਨਹੀਂ ਆ, ਇਹ ਵੈਸੇ ਕੁਦਰਤੀ ਚਿੱਟੇ ਹੋ ਚੁੱਕੇ ਆ। ਇੱਕ ਵੀਰ ਦਾ ਵੀ ਕਮੈਂਟ ਆਇਆ, ਕਹਿੰਦਾ ਮਤਲਬ ਤੁਹਾਡੇ ਵਾਲ ਚਿੱਟੇ ਰੱਖਣ ਦੇ ਜਿਹੜਾ ਕੋਈ ਰਾਜ਼ ਹੈ ਉਹਦਾ, ਉਹ ਰਾਜ਼ ਦੱਸੋ। ਤੇ ਸਾਰੇ ਜਣੇ ਅਕਸਰ ਅਸਲ 'ਚ ਇਹੀ ਸਮਝਦੇ ਆ ਕਿ ਮੇਰੇ ਵਾਲ ਨਾ ਚਿੱਟੇ ਨਹੀਂ, ਕਿ ਮੈਂ ਨਾ ਚਿੱਟੇ ਕਲਰ ਕਰਵਾਏ ਹੋਏ ਆ। ਤੇ ਮੈਂ ਸਾਰਿਆਂ ਨੂੰ ਦੱਸ ਦਿੰਦੀ ਕਿ ਨਹੀਂ, ਮੇਰੇ ਵਾਲ ਕੁਦਰਤ ਵੱਲੋਂ ਹੀ ਚਿੱਟੇ ਆ। ਤੇ ਅੱਜ ਦਾ ਬਾਕੀ ਕਮੈਂਟ ਹੋਰ ਬਹੁਤ ਸਾਰੇ ਕਮੈਂਟ, ਬਹੁਤ ਭੈਣਾਂ ਦੇ, ਬਹੁਤ ਵੀਰਾਂ ਦੇ ਕਮੈਂਟ ਆਉਂਦੇ ਆ। ਤੇ ਕਈ ਕਮੈਂਟਾਂ ਵਿੱਚ ਸਾਨੂੰ ਨਾ ਪੁੱਛਦੇ ਤੁਸੀਂ ਕਿਹੜੀ ਕਰੀਮ ਲਗਾਉਂਦੇ ਤੁਸੀਂ, ਤੇ ਤੁਸੀਂ ਪਲੀਜ਼ ਸਾਡੀ ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਜੇ ਤੁਸੀਂ ਵੀਡੀਓ ਵੇਖਦੇ ਹੋਵੋਗੇ ਤੇ ਫਿਰ ਤੁਹਾਨੂੰ ਮੈਂ ਜੋ ਕਹਿਣ ਡਈ ਆ, ਜੋ ਮੈਂ ਲਗਾਉਂਦੀ ਆ, ਤੁਹਾਨੂੰ ਸੁਣੂਗਾ ਕਿ ਮੈਂ ਕੀ ਕਹਿਣ ਡਈ ਤੇ ਕੀ ਲਗਾਉਣ ਡਈ ਆ, ਹਨਾ। ਤੇ ਪੂਰੀ ਵੀਡੀਓ ਨਹੀਂ ਵੇਖਦੇ, ਇਸ ਕਰਕੇ ਸ਼ਾਇਦ ਤੁਹਾਨੂੰ ਫਿਰ ਕਮੈਂਟਾਂ 'ਚ ਸਾਨੂੰ ਕੱਲੇ ਕੱਲੇ ਨੂੰ ਦੱਸਣਾ ਜਿਹੜਾ ਨਾ ਬੜੀ ਦਿੱਕਤ ਹੋ ਜਾਂਦੀ ਆ। ਤੇ ਅਸੀਂ ਆਪਣੀ ਵੀਡੀਓ ਵਿੱਚ ਚੰਗੀ ਤਰ੍ਹਾਂ ਦੱਸਦੇ ਆ, ਪੂਰਾ ਦੱਸ ਦਿੰਦੇ ਆ ਕਿ ਅਸੀਂ ਆਹ ਚੀਜ਼ ਲਗਾਉਂਦੇ ਆ, ਤੇ ਤੁਸੀਂ ਵੀਡੀਓ ਪੂਰੀ ਜ਼ਰੂਰ ਵੇਖਿਆ ਕਰੋ। ਤੇ ਅੱਜ ਦੀ ਵੀਡੀਓ ਵੀ ਆਪਣੀ ਸਕਿਨ ਦੇ ਅਕੋਰਡਿੰਗ ਆ। ਤੇ ਅੱਜ ਦੀ ਵੀਡੀਓ ਜਿਹੜੀ ਸਕਿਨ ਦੇ ਅਕੋਰਡਿੰਗ, ਮੈਂ ਕੱਲ੍ਹ ਪਰਸੋਂ ਕਿਸੇ ਤੋਂ ਸੁਣਿਆ, ਕਹਿੰਦੇ ਕਿ ਅਸੀਂ ਨਾ ਚਿਹਰੇ ਦਾ ਨਾ ਕਲੀਨ ਅਪ ਕਰਾਉਣ ਜਾਣਾ ਵਾ ਤੇ 300 ਰੁਪਇਆ, ਸ਼ਾਇਦ ਉਹਨਾਂ ਨੂੰ ਪਾਰਲਰ ਵਾਲੀ ਨੇ ਕਿਹਾ ਉਹ ਕਿਸੇ ਨੇ 300 ਰੁਪਇਆ। ਤੇ ਆਪਾਂ ਘਰ ਵਿੱਚ ਵੀ ਕਲੀਨ ਅਪ ਕਰ ਸਕਦੇ, ਚਿਹਰੇ ਨੂੰ ਸਾਫ਼ ਹੀ ਕਰਨਾ ਵਾ ਆਪਾਂ, ਉੱਥੇ ਕਿਹੜਾ ਕੋਈ ਮੰਦ ਪੜ੍ਹਨਾ ਵਾ ਜਾਂ ਉਹਨਾਂ ਨੇ ਜਿਹੜਾ ਸਾਨੂੰ ਪੜ੍ਹ ਕੇ ਦੇ ਦੇਣਾ ਵਾ ਮੰਦ ਕੋਈ। ਤੇ ਤੁਸੀਂ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਇੰਨੇ ਸੋਹਣੇ, ਇੰਨੀਆਂ ਚੀਜ਼ਾਂ ਸਾਡੇ ਬਾਜ਼ਾਰ ਦੇ ਵਿੱਚ, ਸਾਡੀ ਸਬਜ਼ੀ ਦੇ ਵਿੱਚ, ਸਾਗ ਦੇ ਵਿੱਚ, ਜਿਹੜੀ ਮਰਜ਼ੀ ਚੀਜ਼ ਲਾਓ ਚਿਹਰੇ ਤੇ, ਚਿਹਰੇ ਨੂੰ ਤੁਸੀਂ ਸਾਫ਼ ਕਰ ਲਓ। ਸਭ ਤੋਂ ਪਹਿਲਾਂ ਤਾਂ ਅੱਜ ਆਪਾਂ ਗੱਲ ਕਰਦੇ ਗਾਜਰ ਦੀ। ਗਾਜਰ ਕਿੰਨੀ ਸੋਹਣੀ ਮੌਸਮੀ ਗਾਜਰ ਆਈ ਆ। ਸਭ ਤੋਂ ਪਹਿਲਾਂ ਤੇ ਮੈਂ ਕਹੂੰਗੀ ਚਿਹਰੇ ਤੇ ਲਗਾਉਣ ਦੇ ਨਾਲ ਨਾਲ ਤੁਸੀਂ ਗਾਜਰ ਖਾਓ ਵੀ, ਕਿਉਂਕਿ ਆਹ ਮੌਸਮ ਦੀ ਜਿਹੜੀ ਗਾਜਰਾਂ ਹੁੰਦੀਆਂ ਨੇ, ਬੜੀਆਂ ਵਧੀਆ ਹੁੰਦੀਆਂ। ਜੇ ਤੁਸੀਂ ਗਾਜਰ ਦਾ ਜੂਸ ਕੱਢ ਕੇ ਨਹੀਂ ਪੀ ਸਕਦੇ ਤੇ ਘੱਟੋ ਘੱਟ ਦੋ ਗਾਜਰਾਂ ਤੇ ਜ਼ਰੂਰ ਦਿਨ 'ਚ ਖਾਓ। ਜਿੰਨੇ ਦਿਨ ਗਾਜਰਾਂ ਹੈਗੀਆਂ ਵਾ ਸੀਜ਼ਨ ਵਾਲੀਆਂ, ਓਨੇ ਦਿਨ ਜ਼ਰੂਰ ਖਾਓ। ਆਹ ਜਿਹੜੀਆਂ ਗਾਜਰਾਂ ਬਾਜ਼ਾਰ 'ਚ ਮਿਲਦੀਆਂ ਅੱਜ ਕੱਲ੍ਹ। ਇੱਧਰ ਆਪਾਂ ਥੋੜ੍ਹਾ ਜਿਹਾ ਨਾ ਰਸ ਕੱਢ ਲਿਆ ਵਾ, ਕਿੰਨਾ ਕੁ ਆਪਾਂ ਅੱਧੀ ਗਾਜਰ ਵੀ ਨਹੀਂ ਲੱਗੀ। ਉਹ ਮੈਂ ਉਹਨੂੰ ਉਦੋਂ ਆਇਆ ਵੀ, ਮੈਂ ਕਿਹਾ ਕਿ ਇਹ 300 ਰੁਪਈਆ ਤੇ ਇਹਦੇ ਵਿੱਚ ਤੇ ਥੋੜ੍ਹਾ ਜਿਹਾ ਮਤਲਬ ਕਿ 5 ਰੁਪਈਏ ਦਾ ਵੀ ਕੰਮ ਨਹੀਂ ਗਾ ਇਹਨੂੰ ਸਾਫ਼ ਕਰਨ ਵਾਸਤੇ। ਤੇ ਲਓ ਬਈ, ਇੱਧਰ ਆਪਾਂ ਜਿਹੜਾ ਵਾ ਥੋੜ੍ਹਾ ਜਿਹਾ 1 ਤੋਂ 1 ਚਮਚ ਹੀ ਹੈਗਾ ਵਾ ਗਾਜਰ ਦਾ, ਆਪਾਂ ਪਾਣੀ ਕੱਢ ਲਿਆ ਵਾ, ਰਸ ਯਾਨੀ ਕਿ ਕੱਢ ਲਿਆ। ਇੱਧਰ ਆਪਾਂ 1 ਚਮਚ ਲੈਂਦੇ ਆ ਪਾਊਡਰ ਦੁੱਧ ਦਾ, ਠੀਕ ਹੈ। ਸੁੱਕਾ ਪਾਊਡਰ ਦੁੱਧ ਜੇ ਤੁਹਾਡੇ ਕੋਲ ਨਹੀਂ ਹੈ ਤੇ 5 ਰੁਪਏ ਦਾ ਦੁਕਾਨ ਤੋਂ ਆਮ ਪਾਊਚ ਮਿਲ ਜਾਂਦਾ। ਇਹਦੇ ਵਿੱਚ ਆਪਾਂ ਇਸ ਤਰ੍ਹਾਂ ਇਹਨੂੰ ਮਿਲਾ ਦੇਣਾ ਵਾ, ਠੀਕ ਹੈ। ਇਹਨੂੰ ਮਿਲਾਉਣ ਤੋਂ ਬਾਅਦ ਆਪਣੇ ਕੋਲ ਘਰ ਦੇ ਵਿੱਚ ਨਿੰਬੂ ਮੌਜੂਦ ਹੁੰਦਾ ਵਾ ਤੇ ਇਹਦੇ ਵਿੱਚ ਆਪਾਂ ਨਿੰਬੂ ਦੀਆਂ ਦੋ ਤੋਂ ਤਿੰਨ ਜਿਹੜੀਆਂ ਬੂੰਦਾਂ ਪਾ ਦਾਂਗੇ। ਦੇਖੋ, ਬਸ ਦੋ ਤਿੰਨ ਬੂੰਦਾਂ ਪਾਉਣੀਆਂ, ਜ਼ਿਆਦਾ ਨਹੀਂ ਪਾਉਣਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਫਿਰ ਮਿਕਸ ਕਰ ਲੈਣਾ, ਹੱਥ ਨਾਲ ਹੀ ਬਸ ਮਿਕਸ ਕਰ ਲੈਣਾ ਵਾ। ਤੇ ਚਿਹਰੇ ਨੂੰ ਹਮੇਸ਼ਾ ਦੀ ਤਰ੍ਹਾਂ ਆਪਾਂ ਪਾਣੀ ਦੇ ਨਾਲ ਕਰ ਲਾਂਗੇ ਸਾਫ਼, ਸਾਦੇ ਪਾਣੀ ਨਾਲ। ਉਸ ਤੋਂ ਬਾਅਦ ਆਪਾਂ ਇਹਨੂੰ ਆਪਣੇ ਚਿਹਰੇ ਤੇ ਲਗਾਉਣਾ ਵਾ। ਕਲੀਨ ਅਪ ਕਰਨ ਵਾਸਤੇ, ਚਿਹਰੇ ਨੂੰ ਸਾਫ਼ ਕਰਨ ਵਾਸਤੇ ਇਹ ਸਭ ਤੋਂ ਵਧੀਆ ਤੇ ਸੌਖਾ ਤਰੀਕਾ ਵਾ, ਜਿਹਦੇ ਨਾਲ ਕਿ ਤੁਹਾਡਾ ਜਿਹੜਾ ਚਿਹਰਾ ਵਾ ਉਹ ਗਲੋ ਵੀ ਕਰੂਗਾ ਤੇ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਵਾ ਸਾਈਡ ਇਫੈਕਟ ਵੀ ਨਹੀਂ ਹੋਊਗਾ। ਔਰ ਦੂਸਰੀ ਗੱਲ ਇਹਦੇ ਵਿੱਚ ਇੱਕ ਹੋਰ ਹੁੰਦੀ ਆ ਕਿ ਇਹ ਆਪਾਂ ਮਾਤਰ 1 ਤੋਂ 2 ਰੁਪਿਆਂ ਦੇ ਵਿੱਚ ਕਰ ਸਕਦੇ ਹਾਂ। ਇਹਦੇ ਲਈ ਆਪਾਂ ਨੂੰ ਕੋਈ ਵੀ ਜ਼ਿਆਦਾ ਤੋਂ ਜ਼ਿਆਦਾ ਤੁਹਾਡਾ 5 ਤੋਂ 7 ਰੁਪਏ ਖਰਚਾ ਹੋਊਗਾ, ਹੋਰ ਕੋਈ ਖਰਚਾ ਨਹੀਂ ਹੁੰਦਾ ਵਾ। ਤੇ ਇਹਨੂੰ ਇਸ ਤਰ੍ਹਾਂ ਲਗਾ ਲੈਣਾ ਪਹਿਲਾਂ ਆਪਾਂ ਚਿਹਰੇ ਤੇ ਚੰਗੀ ਤਰ੍ਹਾਂ। ਲਗਾਉਣ ਤੋਂ ਆਪਾਂ ਬਾਅਦ ਇਹਦੇ ਨਾਲ ਆਪਾਂ ਹੌਲੀ ਹੌਲੀ ਦੋਵਾਂ ਹੱਥਾਂ ਦੇ ਨਾਲ ਆਪਾਂ ਇਹਦੀ ਜਿਹੜੀ ਮਸਾਜ ਕਰਾਂਗੇ, ਤਾਂ ਕਿ ਮਸਾਜ ਕਿੰਨਾ ਚਿਰ ਕਰਨੀ ਆਪਾਂ? 15 ਕੁ ਮਿੰਟ ਕਰਨੀ ਆ। 15 ਮਿੰਟ ਬਾਅਦ ਫਿਰ ਆਪਾਂ ਨੂੰ ਜਿਹੜਾ ਬਾਕੀ ਮਿਸ਼ਰਣ ਬਚਿਆ ਨਾ, ਉਹਨੂੰ ਫਿਰ ਆਪਾਂ ਆਪਣੇ ਚਿਹਰੇ ਤੇ ਲਗਾ ਲੈਣਾ, ਕਿਉਂਕਿ 15 ਮਿੰਟ ਬਾਅਦ ਇਹਨੇ ਨਾ ਥੋੜ੍ਹਾ ਡਰਾਈ ਹੋਣ ਲੱਗ ਪੈਣਾ ਹੁੰਦਾ, ਜਿੱਦਾਂ ਉਹਨੇ ਸਕਿਨ ਦੇ ਅੰਦਰ ਜਿਹੜਾ ਸਾਡੇ ਪੂਰਾ ਅਸਰ ਕਰਨਾ ਵਾ। ਇਹ ਚਿਹਰੇ ਨੂੰ ਕਲੀਨ ਅਪ ਕਰਨ ਦਾ, ਚਿਹਰੇ ਤੇ ਗਲੋ ਲਿਆਉਣ ਦਾ ਇੱਕ ਬਹੁਤ ਵਧੀਆ ਤੇ ਸੌਖਾ ਤਰੀਕਾ ਵਾ, ਜਿਹੜਾ ਕਿ ਆਪਾਂ ਪਾਰਲਰ ਵਿੱਚ 5-500 ਰੁਪਇਆ, 1000-1000 ਦੇ ਕੇ ਤੇ ਕਰਵਾਉਂਦੇ ਆ। ਸੀਜ਼ਨ ਦੇ ਵਿੱਚ ਜਦੋਂ ਕੋਈ ਵੀ ਚੀਜ਼ ਆਉਂਦੀ ਆ ਨਾ, ਤਾਂ ਉਹ ਤੁਹਾਨੂੰ ਉਹਦਾ ਫਾਇਦਾ ਜ਼ਰੂਰ ਚੁੱਕਣਾ ਚਾਹੀਦਾ। ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ, ਤੁਸੀਂ ਗਾਜਰ ਨੂੰ, ਕੱਚੀ ਗਾਜਰ ਨੂੰ ਖਾਓ, ਦੇਖਿਓ ਤੁਹਾਡੇ ਚਿਹਰੇ ਤੇ, ਤੁਸੀਂ ਅਗਰ ਇੱਕ ਮਹੀਨਾ ਲਗਾਤਾਰ ਕੱਚੀਆਂ ਗਾਜਰਾਂ ਖਾ ਲਈਆਂ ਜਾਂ ਤੁਸੀਂ ਗਾਜਰ ਦਾ ਰਸ ਜਿਹੜਾ ਕੱਢ ਕੇ ਪੀ ਲਿਆ, ਜੇ ਤੁਹਾਡੇ ਕੋਲ ਮਿਕਸੀ ਆ ਤੁਸੀਂ ਕੱਢ ਕੇ ਪੀ ਸਕਦੇ, ਦੇਖੋ ਤੁਹਾਡੇ ਚਿਹਰੇ ਤੇ ਕਿੰਨਾ ਸੋਹਣਾ ਤੁਹਾਡਾ ਗਾਜਰ ਵਰਗਾ ਤੁਹਾਡਾ ਮੂੰਹ ਹੀ ਬਣ ਜਾਣਾ, ਇੱਕਦਮ ਲਾਲ। ਕੁਛ ਨਹੀਂ ਕਰਨਾ ਇਹਦੇ ਵਿੱਚ, ਬਸ ਆਪਾਂ ਇਸ ਤਰ੍ਹਾਂ ਹੀ 15 ਮਿੰਟ ਤੱਕ ਮਸਾਜ ਕਰੀ ਜਾਵਾਂਗੇ। ਜਦੋਂ ਇਹਨੇ ਥੋੜ੍ਹਾ ਜਿਹਾ ਡਰਾਈ ਹੋਣ ਲੱਗਣਾ ਵਾ, ਜਿਹੜਾ ਬਾਕੀ ਆਪਣਾ ਮਿਸ਼ਰਣ ਵਾ ਆਪਾਂ ਉਹ ਵੀ ਆਪਣੇ ਚਿਹਰੇ ਤੇ ਲਗਾ ਲੈਣਾ ਵਾ। ਉਸ ਤੋਂ ਬਾਅਦ ਆਪਾਂ ਜਦੋਂ ਫਿਰ ਤੋਂ ਡਰਾਈ ਹੋਣ ਲੱਗਾ, ਤਦ ਤੱਕ 15 ਕੁ ਮਿੰਟ ਹੋ ਜਾਣੇ। ਉਸ ਤੋਂ ਬਾਅਦ ਆਪਾਂ ਇਹਨੂੰ ਸਾਦੇ ਪਾਣੀ ਨਾਲ ਸਾਫ਼ ਕਰ ਲੈਣਾ ਵਾ। ਤੇ ਇਹਦਾ ਬੜਾ ਹੀ ਵਧੀਆ ਜਿਹੜਾ ਚਿਹਰੇ ਤੇ ਤੁਹਾਡੇ ਰਿਜ਼ਲਟ ਆਊਗਾ। ਭਾਵੇਂ ਤੁਸੀਂ ਦਿਨ ਦੇ ਵਿੱਚ ਇਹਨੂੰ ਦੋ ਵਾਰ ਲਗਾ ਲਓ, ਭਾਵੇਂ ਤੁਸੀਂ ਰੋਜ਼ ਲਗਾ ਲਓ, ਭਾਵੇਂ ਤੁਸੀਂ ਇੱਕ ਦੋ ਦਿਨ ਛੱਡ ਕੇ ਲਗਾ ਲਓ। ਮੈਂ ਇਸੇ ਲਈ ਕਹਿੰਦੀ ਕਿ ਫਿਰ ਬਹੁਤ ਕਮੈਂਟ ਆਉਣੇ ਕਿ ਕਦੋਂ ਲਗਾਉਣਾ, ਕਿਸ ਤਰ੍ਹਾਂ ਲਗਾਉਣਾ ਵਾ। ਇਹ ਕੁਦਰਤੀ ਚੀਜ਼ਾਂ ਵਾ, ਨੈਚੁਰਲ ਚੀਜ਼ਾਂ ਵਾ, ਸਾਡੀ ਰਸੋਈ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ, ਜਿਨ੍ਹਾਂ ਦਾ ਸਾਨੂੰ ਫਾਇਦਾ ਲੈਣਾ ਚਾਹੀਦਾ ਵਾ।
ਆਪਣੇ ਘਰ ਦਿਆਂ ਕੰਮਾਂ ਧੰਦਾਂ ਤੋਂ ਵੇਹਲ ਕੱਢ ਕੇ ਸਾਨੂੰ ਆਪਣੇ ਲਈ 10 ਮਿੰਟ ਕੰਮ ਕਰਦਿਆਂ ਕਰਦਿਆਂ ਜ਼ਰੂਰ ਇਹਦਾ ਫਾਇਦਾ ਲੈਣਾ ਚਾਹੀਦਾ। ਹੁਣ ਮੈਨੂੰ ਹੋ ਗਿਆ 15 ਮਿੰਟ ਨੂੰ, ਪੂਰੇ 15 ਮਿੰਟ ਹੋ ਗਏ ਆ। 10 ਮਿੰਟ ਬਾਅਦ ਇਹਨੇ ਹੋਰ ਡਰਾਈ ਹੋ ਜਾਣਾ ਵਾ। ਮੈਂ ਦੁਬਾਰਾ ਤੋਂ ਫਿਰ ਲਗਾ ਲਿਆ ਜਿਹੜਾ ਵੀ ਮਿਸ਼ਰਣ ਬਚਿਆ। ਉਸ ਤੋਂ ਬਾਅਦ ਆਪਾਂ ਇਹਨੂੰ ਫੇਸ ਨੂੰ ਕਰਦੇ ਹਾਂ ਸਾਫ਼ ਤੇ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਇਹਦੇ ਨਾਲ ਕਿ ਕਿੰਨਾ ਸੋਹਣਾ ਸਾਡਾ ਫੇਸ ਜਿਹੜਾ ਕਲੀਨ ਅਪ ਹੋ ਗਿਆ, ਸਾਫ਼ ਹੋ ਗਿਆ। ਜੇ ਤੁਸੀਂ ਚਾਹੋ ਤੇ ਇਸ ਤਰ੍ਹਾਂ ਵੀ ਤੁਸੀਂ ਟਿਸ਼ੂ ਪੇਪਰ ਦੇ ਨਾਲ ਇਹਨੂੰ ਹਟਾ ਸਕਦੇ ਆ। ਬਾਅਦ 'ਚ ਵੀ ਤੁਸੀਂ ਪਾਣੀ ਨਾਲ ਆਪਣਾ ਫੇਸ ਧੋ ਸਕਦੇ। ਚਾਹੋ ਤੇ ਤੁਸੀਂ ਸਿੱਧਾ ਹੀ ਪਾਣੀ ਨਾਲ ਆਪਣਾ ਫੇਸ ਧੋ ਸਕਦੇ, ਕਿਉਂਕਿ ਜਦੋਂ ਥੋੜ੍ਹਾ ਜਿਹਾ ਡਰਾਈ ਹੋਣ ਲੱਗਾ ਨਾ, ਜਿਹੜਾ ਵੀ ਆਪਾਂ ਉੱਤੇ ਪਾਊਡਰ ਦੁੱਧ ਵਿੱਚ ਪਾਇਆ ਵਾ, ਉਹਦੇ ਨਾਲ ਜਿੰਨੀ ਵੀ ਮੈਲ ਹੈ ਨਾ, ਵੱਟੀਆਂ ਬਣ ਬਣ ਕੇ ਸਾਰੀ ਉਹ ਨਾ ਥੱਲੇ ਡਿੱਗਣ ਲੱਗ ਪੈਣੀ ਆ। ਇਸ ਕਰਕੇ ਆਪਾਂ ਨੂੰ ਡਰਾਈ ਹੋਣ ਦਾ ਆਪਾਂ ਇਹਨੂੰ ਇੰਤਜ਼ਾਰ ਕਰਨਾ ਵਾ। ਚਿਹਰਾ ਆਪਾਂ ਕਰ ਲਿਆ ਵਾ ਸਾਦੇ ਪਾਣੀ ਦੇ ਨਾਲ ਸਾਫ਼। ਉਸ ਤੋਂ ਬਾਅਦ ਦੋ ਬੂੰਦਾਂ ਲੈ ਕੇ ਕੋਈ ਵੀ ਮੋਇਸਚਰਾਈਜ਼ਰ ਤੁਸੀਂ ਆਪਣੇ ਚਿਹਰੇ ਤੇ ਲਗਾ ਲਓ। ਸੁੱਕਾ ਪਾਊਡਰ ਦੁੱਧ ਜਿਹੜਾ ਵਾ ਚਿਹਰੇ ਤੇ ਬੜਾ ਹੀ ਵਧੀਆ ਨਿਖਾਰ ਲਿਆਉਂਦਾ ਵਾ। ਜੇ ਤੁਸੀਂ ਕਦੀ ਵੀ ਕਿਸੇ ਪਾਰਟੀ ਫੰਕਸ਼ਨ 'ਚ ਜਾਣਾ ਵਾ ਤੇ ਫਟਾਫਟ ਤੁਸੀਂ ਅਗਰ ਕੋਈ ਕਲੀਨ ਅਪ ਕਰਨਾ ਚਾਹੁੰਦੇ ਆ ਤਾਂ ਤੁਸੀਂ ਇਸ ਤਰੀਕੇ ਨਾਲ ਕਲੀਨ ਅਪ ਕਰਿਓ ਤੇ ਦੇਖੋ ਤੁਹਾਡਾ ਚਿਹਰਾ ਕਿੰਨਾ ਸੋਹਣਾ ਸਾਫ਼ ਵੀ ਹੋ ਜਾਂਦਾ। ਜਿੰਨੀ ਡੈਡ ਸਕਿਨ ਉਹ ਵੀ ਨਿਕਲ ਜਾਣੀ, ਮਿੱਟੀ ਘੱਟਾ ਜਿੰਨਾ ਵੀ ਤੁਹਾਡਾ ਵਾ ਚਿਹਰੇ ਤੇ, ਜਿੰਨਾ ਵੀ ਧੂਲ ਮਿੱਟੀ ਸਾਰੀ ਜੰਮੀ ਹੋਈ ਨਿਕਲ ਜਾਣੀ ਹੈ। ਚਿਹਰੇ ਨੇ ਬੜਾ ਹੀ ਸੋਹਣਾ ਜਿਹੜੀ ਨਵੀਂ ਸਕਿਨ ਆ ਜਾਂਦੀ ਔਰ ਨਾਲ ਦੀ ਨਾਲ ਗਲੋ ਵੀ ਕਰਦੀ ਆ। ਸੋ ਇਹੀ ਸੌਖਾ ਜਿਹਾ ਤਰੀਕਾ ਆਪਣੇ ਚਿਹਰੇ ਨੂੰ ਸੋਹਣਾ ਤੇ ਸਾਫ਼ ਬਣਾਉਣ ਵਾਸਤੇ। ਅਸੀਂ ਨੈਚੁਰਲ ਤਰੀਕੇ ਦੇ ਨਾਲ ਕੁਦਰਤੀ ਜਿਹੜੀਆਂ ਘਰ ਚੀਜ਼ਾਂ ਸਾਡੇ ਕੋਲ, ਉਹਦੇ ਨਾਲ ਆਪਣੇ ਚਿਹਰੇ ਦੀ ਸਾਂਭ ਸੰਭਾਲ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ ਬਿਨਾਂ ਕੈਮੀਕਲ ਵਾਲੀਆਂ ਚੀਜ਼ਾਂ ਤੋਂ, ਕਿਉਂਕਿ ਕੈਮੀਕਲ ਵਾਲੀਆਂ ਜਿਹੜੀਆਂ ਚੀਜ਼ਾਂ ਵਾ, ਉਹ ਸਾਨੂੰ ਪਹਿਲਾਂ ਤੇ ਬੜਾ ਹੀ ਵਧੀਆ ਰਿਜ਼ਲਟ ਦਿੰਦੀਆਂ, ਪਰ ਬਾਅਦ 'ਚ ਸਾਡਾ ਉਹਦਾ ਉਨਾ ਹੀ ਜਿਹੜਾ ਵਾ ਚਿਹਰਾ ਖਰਾਬ ਵੀ ਕਰ ਦਿੰਦੀਆਂ। ਇਹ ਚੀਜ਼ਾਂ ਸਾਡਾ ਚਿਹਰਾ ਖਰਾਬ ਨਹੀਂ ਕਰਦੀਆਂ, ਇਹਨਾਂ ਨਾਲ ਸਾਡਾ ਚਿਹਰਾ ਜਿਹੜਾ ਬੜਾ ਸੋਹਣਾ ਨੈਚੁਰਲੀ ਗਲੋ ਕਰਦਾ ਵਾ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।